ਚਾਰ ਸਕੂਲਾਂ ਨੂੰ ਇੱਕ ਥ੍ਰੈਟ ਕਾਲ ਆਈ ਹੈ ਜਿਹਦੇ ਵਿੱਚ ਗੁਰਦਾਸਪੁਰ ਪਬਲਿਕ ਸਕੂਲ, ਕ੍ਰਿਮੇਟੀ ਪਬਲਿਕ ਸਕੂਲ, ਜਵਾਹਰ ਬਦਿਆਲੇ ਨਗੋਦਿਆ ਔਰ ਜੀਹਲਾਲ ਮਿੱਤਰ ਸਕੂਲ ਜਦੋਂ ਇਹ ਸਭ ਨੂੰ ਇਹਨਾਂ ਚਾਰਾਂ ਸਕੂਲਾਂ ਦਾ ਮੈਸਜ ਮਿਲਿਆ ਸੇ ਸਕੂਲ ਮੁਖੀਆਂ ਨੂੰ ਤੁਰੰਤ ਇਨਫੋਰਮ ਕਰ ਦਿੱਤਾ ਔਰ ਸਕੂਲ ਨੂੰ ਜਿਹੜਾ ਹੈ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਸਟਾਫ ਨੂੰ ਸਾਰੇ ਸਕੂਲਾਂ ਨੂੰ ਬੰਦ ਕਰਵਾ ਦਿੱਤਾ ਕਿ ਚਾਰ ਸਕੂਲਾਂ ਦੇ ਵਿੱਚ ਕੋਈ ਥ੍ਰੈਟਿੰਗ ਆਈ ਆ ਕਿ ਬੰਬਲਾਸਟ ਇਸ ਵੰਦੇ ਚ ਜਿਸ ਵਿੱਚ ਉਹਨਾਂ ਚਾਰਾਂ ਸਕੂਲਾਂ ਨੂੰ ਹੀ ਅਸੀਂ ਇਨਫੋਰਮੇਸ਼ਨ ਕਰ ਦਿੱਤੀ ਸੀਗੀ ਕਿ ਇਹਨਾਂ ਨੂੰ ਤੁਰੰਤ ਜਿਹੜਾ ਵਾ ਬੰਦ ਕਰ ਦਿੱਤਾ ਜਾਵੇ ਤੇ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਜਾਵੇ ਤੇ ਬੱਚੇ ਸੁਰੱਖਿਆ ਦਾਤ ਆਪਣੇ ਘਰਾਂ ਤੱਕ ਪਹੁੰਚ ਚੁੱਕੇ ਐ ਤੇ ਪੁਲਿਸ ਜਿਹੜੀ ਹੈ ਆਪਣੀ ਇਨਵੈਸਟੀਗੇਸ਼ਨ ਦਾ ਕੰਮ ਕਰਦੀ ਹੈ ਇਹ ਸਾਨੂੰ ਜਿਹੜੀ ਹੈ ਨਾ ਪ੍ਰਸ਼ਾਸਨ ਨੂੰ ਟਰੈਕਨਿੰਗ ਈਮੇਲਸ ਆਈਆਂ ਸੋ ਕਿ ਸਕੂਲ ਤੇ ਕੋਈ ਐਕਸਪਲੋਸਿਵ ਹੋ ਸਕਦਾ ਸੋ ਉਸ ਇਨਫੋਰਮੇਸ਼ਨ ਤੇ ਆਪਾਂ ਸਾਰੇ ਸਕੂਲ ਜਿਹੜੇ ਆ ਹੁਣ ਇੱਥੇ ਜਵਾਹਰ ਨਵੋਦੇ ਵਿਦਿਆਲਿਆ ਇੱਥੇ ਵੀ ਐਂਟੀ ਸਬੋਟੇਜ ਚੈੱਕ ਕਰਾਈ ਹੈ ਸੋ ਇਹ ਸਾਰੀਆਂ ਜਿਹੜੀਆਂ ਨਾ ਇਹ ਗਲਤ ਇਹ ਕੋਈ ਵੀ ਇਦਾਂ ਦੀ ਗੱਲਬਾਤ ਨਹੀਂ ਪਾਈ ਗਈ ਔਰ ਇਹ ਸਿਰਫ ਇੱਕ ਸਕੂਲ ਨਹੀਂ ਪੂਰੇ ਕਾਫੀ ਜ਼ਿਲ੍ਹਿਆਂ 'ਚ ਇਹ ਇਦਾਂ ਦੀਆਂ ਆ ਰਹੀਆਂ ਹਨ ਸੋ ਆਪਾਂ ਪਬਲਿਕ ਨੂੰ ਇਹ ਆਸ਼ਵਾਸਨ ਕਰਾਉਣਾ ਹੈ ਕਿ ਇਹ ਸਾਰੀ ਗਲਤ ਇਨਫਰਮੇਸ਼ਨ ਹੈ ਇਸ ਤੋਂ ਜ਼ਿਆਦਾ ਪੈਨਿਕ ਕਰਨ ਦੀ ਲੋੜ ਨਹੀਂ ਹੈ ਸੋ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਅਲਰਟ ਹੈ ਸਕੂਲ ਦੇ ਜਿਹੜੇ ਪ੍ਰਸ਼ਾਸਨ ਹੈ ਉਹਨਾਂ ਨਾਲ ਆਪਾਂ ਜਿਹੜੇ ਕੰਟੈਕਟਸ ਹੈਗੇ ਸੋ ਇਹ ਸਾਰੀਆਂ ਈਮੇਲਾਂ ਜਿਹਨੀਆਂ ਫਿਲਹਾਲ ਝੂਠੀਆਂ ਹਨ ਇਸ ਤੇ ਸਾਈਬਰ ਟੀਮਾਂ ਸਾਡੀਆਂ ਜਿਹੜੀਆਂ ਉਹ ਵਰਕਆਊਟ ਕਰਦੀ ਤੇ ਇਸ ਦਾ origin ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਈਮੇਲ ਟ੍ਰੈਕਿੰਗ ਈਮੇਲਸ ਕਿੱਥੋਂ ਆਈ। ਮੈਨੂੰ ਕਾਨੂੰ ਇਹੋ ਰਿਕਵੈਸਟ ਕਰਦਾ ਬੇਨਤੀ ਕਰਦਾ ਕਿ ਜਿੱਥੇ ਵੀ ਕੋਈ ਰਹਿ ਰਿਹਾ ਆਪਣੇ ਹਲੇਗ ਵਾਲੇ ਦਾ ਬਾਜ਼ਾਰ ਹੈ ਤੇ ਤੁਹਾਡੇ ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਕਿਰਾਏਦਾਰ ਕੋਈ ਬਾਹਰ ਦਾ ਬੰਦਾ ਆ ਕੇ ਰਹਿ ਰਿਹਾ ਉੱਤੇ ਨਿਗਾਹ ਰੱਖਣ ਅੱਜ ਸਵੇਰੇ 10:30 ਵਜੇ ਬਹੁਤ ਹੀ ਰਿਸਪੈਕਟਡ ਮਨਜੋਗ ਡੀਸੀ ਸਾਹਿਬ ਜੀ ਦਾ ਟੈਲੀਫੋਨ ਮੈਸੇਜ ਆਇਆ ਹੈ ਫੋਨ ਕਿ ਚਾਰ ਸਕੂਲਾਂ ਨੂੰ ਇੱਕ ਥ੍ਰੈਡ ਕਾਲ ਆਈ ਹੈ ਜਿਹਦੇ ਵਿੱਚ ਗੁਰਦਾਸਪੁਰ ਪਬਲਿਕ ਸਕੂਲ, ਟ੍ਰਿਨਿਟੀ ਪਬਲਿਕ ਸਕੂਲ, ਜਵਾਹਰ ਬਦਿਆਲੇ ਨਬੋਦਿਆ ਔਰ ਜੀਆ لال ਮਿੱਤਲ ਸਕੂਲ ਜਦੋਂ ਇਹ ਸਾਨੂੰ ਇਹਨਾਂ ਚਾਰਾਂ ਸਕੂਲਾਂ ਦਾ ਮੈਸੇਜ ਮਿਲਿਆ ਸੀ ਸਕੂਲ ਮੁਖੀਆਂ ਨੂੰ ਤੁਰੰਤ ਇਨਫੋਰਮ ਕਰ ਦਿੱਤਾ ਔਰ ਸਕੂਲ ਨੂੰ ਜਿਹੜਾ ਹੈ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਇਆ ਸਟਾਫ ਨੂੰ ਸਾਰੇ ਸਕੂਲਾਂ ਨੂੰ ਬੰਦ ਕਰਵਾ ਦਿੱਤਾ ਤੇ ਬੱਚੇ ਸੁਰੱਖਿਆ ਤਦ ਆਪਣੇ ਘਰਾਂ ਤੱਕ ਪਹੁੰਚ ਚੁੱਕੇ ਐ ਤੇ ਪੁਲਿਸ ਜਿਹੜੀ ਹੈ ਆਪਣੀ ਇਨਵੈਸਟੀਗੇਸ਼ਨ ਦਾ ਕੰਮ ਜਿਹੜੀ ਆ ਕਰ ਰਹੀ ਹੈ ਓਕੇ ਅੱਜ ਸਵੇਰੇ ਮਾਨਜੋਗ ਜਿਹੜਾ ਸਿੱਖਿਆ ਅਫਸਰ ਜੀ ਦਾ ਮੈਨੂੰ ਟੈਲੀਫੋਨ ਸੰਦੇਸ਼ ਪ੍ਰਾਪਤ ਹੋਇਆ ਸੀ ਕਿ ਸਾਨੂੰ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਵੱਲੋਂ ਇੱਕ ਸੂਨਾ ਪ੍ਰਾਪਤ ਹੋਇਆ ਵਾ ਕਿ ਚਾਰ ਸਕੂਲਾਂ ਦੇ ਵਿੱਚ ਕੋਈ ਥ੍ਰੈਟਿੰਗ ਆਈ ਆ ਕਿ ਬੰਬ ਬਲਾਸਟ ਦੇ ਸੰਬੰਧ ਚ ਜਿਸ ਵਿੱਚ ਉਹਨਾਂ ਚਾਰਾਂ ਸਕੂਲਾਂ ਨੂੰ ਹੀ ਅਸੀਂ ਇਨਫੋਰਮੇਸ਼ਨ ਕਰ ਦਿੱਤੀ ਸੀਗੀ ਕਿ ਇਹਨਾਂ ਨੂੰ ਤੁਰੰਤ ਜਿਹੜਾ ਵਾ ਬੰਦ ਕਰ ਦਿੱਤਾ ਜਾਵੇ ਤੇ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਜਾਵੇ ਜੋ ਕਿ ਉਹਨਾਂ ਵੱਲੋਂ ਸਾਨੂੰ ਕੁਝ ਦੱਸਿਆ ਗਿਆ ਕਿ ਕੱਲ੍ਹ ਬਾਰੇ ਵੀ ਉਹਨਾਂ ਕਿਹਾ ਵੀ ਸਕੂਲ ਬੰਦ ਕੀਤੇ ਜਾਣਗੇ ਉਹਨਾਂ ਵੱਲੋਂ ਸਾਨੂੰ ਕੋਈ ਮੇਲ ਪ੍ਰਾਪਤ ਹੋਈ ਆ ਉਹ ਅਸੀਂ ਮੇਲ ਜਰੀਆ ਮਾਨਯੋਗ ਡਿਪਟੀ ਕਮਿਸ਼ਨਰ ਕੋ ਦਸਪੁਰ ਜੀ ਨੂੰ ਅਗਲੇਰੀ ਕਾਰਵਾਈ ਹਿਤ ਭੇਜ ਦਿੱਤੀ ਜਾਵੇਗੀ ਨਹੀਂ ਅੱਜ ਵਾਸਤੇ ਸੀਆਈ ਮੇਲ ਪਰ ਕੁਝ ਸਕੂਲ ਮੁਖੀਆਂ ਵੱਲੋਂ ਇਹ ਕਿਹਾ ਗਿਆ ਕਿ ਕੱਲ ਨੂੰ 20 ਸਕੂਲ ਬੰਦ ਕੀਤੇ ਜਾਣਗੇ ਪਰ ਉਹਨਾਂ ਵੱਲੋਂ ਇਹ ਉਹਨਾਂ ਨੂੰ ਇਹ ਕਿਹਾ ਗਿਆ ਹੈਗਾ ਵੀ ਤੁਸੀਂ ਮੇਲ ਕਰੋ ਸਾਨੂੰ ਅਸੀਂ ਉਹਦੀ ਅਗਲੇਰੀ ਕਾਰਵਾਈ ਹਿਤ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਧਿਆਨ ਵਿੱਚ ਜਮ ਦਿੱਤੀ ਜਾਵੇਗੀ ਕਿ ਕੱਲ ਸਕੂਲ ਬੰਦ ਕਰਨਾ ਹੈ ਕਿ ਨਹੀਂ ਤੇ ਉਹ ਸਕੂਲ ਇਹਨਾਂ ਸਕੂਲਾਂ ਇਹਨਾਂ ਚਾਰਾਂ ਸਕੂਲਾਂ ਨੂੰ ਜੀ ਟਾਈਮ ਦੇ ਬਾਰੇ ਨਹੀਂ ਕੋਈ ਜਾਣਕਾਰੀ ਹੈਗੀ ਪਰ ਜੋ ਵੀ ਮੈਨੂੰ ਮੈਸੇਜ ਪ੍ਰਾਪਤ ਹੋਇਆ ਉਹ ਅਸੀਂ ਤੁਰੰਤ ਸਕੂਲ ਪ੍ਰਿੰਸੀਪਲ ਨੂੰ ਮੈਸੇਜ ਕਨਵੇ ਕਰ ਦਿੱਤਾ ਸੀਗਾ ਕਿ ਬੱਚਿਆਂ ਨੂੰ ਸੇਫ ਜਗ੍ਹਾ ਤੇ ਮਤਲਬ ਭੇਜ ਦਿੱਤਾ ਜਾਵੇ ਕਿ ਸਕੂਲ ਬੰਦ ਕਰ ਦਿੱਤੇ ਜਾਣ ਹੁਣ ਇਹਨਾਂ ਸਕੂਲਾਂ ਨੇ ਛੁੱਟੀ ਕਰ ਦਿੱਤੀ ਗਈ ਬੱਚੇ ਉਹਨਾਂ ਸਕੂਲਾਂ ਨੂੰ ਅੱਜ ਛੁੱਟੀ ਕਰ ਦਿੱਤੀ ਗਈ ਆ ਸਕੂਲ ਬੰਦ ਪਾਏ ਗਏ ਐ ਸਾਨੂੰ ਜਿਹੜੀ ਹੈ ਨਾ ਪ੍ਰਸ਼ਾਸਨ ਨੂੰ ਥ੍ਰੈਟਨਿੰਗ ਈਮੇਲਸ ਆਈਆਂ ਸੀ ਕਿ ਸਕੂਲ 'ਚ ਕੋਈ ਐਕਸਪਲੋਸਿਵ ਹੋ ਸਕਦਾ ਸੋ ਉਸ ਇਨਫੋਰਮੇਸ਼ਨ ਤੇ ਆਪਾਂ ਸਾਰੇ ਸਕੂਲ ਜਿਹੜੇ ਆ ਹੁਣ ਇੱਥੇ ਜਿਵਾਹਰ ਨੂਬੋਦੇ ਵਿਦਿਆਲਿਆ ਇਥੇ ਵੀ ਐਂਟੀ ਸਬੋਟੇਜ ਚੈੱਕ ਕਰਾਈ ਆ। ਸੋ ਇਹ ਸਾਰੀਆਂ ਜਿਹੜੀਆਂ ਨਾ ਇਹ ਗਲਤ ਇਨਫੋਰਮੇਸ਼ਨ ਹੈ। ਕੋਈ ਵੀ ਇਦਾਂ ਦੀ ਗੱਲਬਾਤ ਨਹੀਂ ਪਾਈ ਗਈ। ਔਰ ਇਹ ਸਿਰਫ ਇੱਕ ਸਕੂਲ ਨਹੀਂ ਪੂਰੇ ਕਾਫੀ ਜ਼ਿਲ੍ਹਿਆਂ 'ਚ ਇਹ ਇਦਾਂ ਦੀਆਂ ਆ ਰਹੀਆਂ ਨਾ। ਸੋ ਆਪਾਂ ਪਬਲਿਕ ਨੂੰ ਇਹ ਆਸ਼ਵਾਸਨ ਦਰਾਨੇ ਆਂ ਕਿ ਇਹ ਸਾਰੀ ਗਲਤ ਇਨਫੋਰਮੇਸ਼ਨ ਹੈ। ਇੱਥੇ ਜ਼ਿਆਦਾ ਪੈਨਿਕ ਕਰਨ ਦੀ ਲੋੜ ਨਹੀਂ ਹੈ। ਸੋ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਅਲਰਟ ਹੈ। ਸਕੂਲ ਦੇ ਜਿਹੜੇ ਪ੍ਰਸ਼ਾਸਨ ਹੈ ਉਹਨਾਂ ਨਾਲ ਆਪਾਂ ਜਿਹੜੇ ਕੰਟੈਕਟ ਹੈਗੇ ਸੋ ਇਹ ਸਾਰੀਆਂ ਈਮੇਲ ਜਿਹੜੀਆਂ ਫਿਲਹਾਲ ਘੂਟੀਆਂ ਨੇ ਇਸ ਤੇ ਸਾਈਬਰ ਟੀਮਾਂ ਸਾਡੀਆਂ ਜਿਹੜੀਆਂ ਉਹ ਵਰਕ ਆਊਟ ਕਰ ਰਹੀਆਂ ਤੇ ਇਸ ਆ ਰਿਜਨ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਈਮੇਲ ਟ੍ਰੈਕਿੰਗ ਈਮੇਲਸ ਕਿੱਥੋਂ ਆਦੀ ਫਿਲਹਾਲ ਇਹਨਾਂ ਈਮੇਲਸ ਕੋਈ ਸੇ ਚਾਈ ਨਹੀਂ ਸੋ ਆਪਾਂ ਬੱਚਿਆਂ ਦੇ ਜਿਹੜੇ ਮਾਪੇ ਉਹਨਾਂ ਨੂੰ ਵੀ ਕਹਿੰਨੇ ਆ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਇਦਾਂ ਦੀ ਕੋਈ ਗੱਲਬਾਤ ਸੋ ਚੱਬੀ ਮੈਂ ਲੋਕਾਂ ਨੂੰ ਇਹੋ ਰਿਕਵੈਸਟ ਕਰਦਾ ਬੇਨਤੀ ਕਰਦਾ ਵੀ ਜਿੱਥੇ ਵੀ ਕੋਈ ਰਹਿ ਰਿਹਾ ਆਪਣੇ ਹਲੇਦ ਵਾਲੇ ਚਾਹ ਬਾਜ਼ਾਰ ਹੈ ਚਾਹ ਤੁਹਾਡੇ ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਕਿਰਾਏਦਾਰ ਕੋਈ ਬਾਹਰ ਦਾ ਬੰਦਾ ਆ ਕੇ ਰਹਿ ਰਿਹਾ ਉੱਤੇ ਨਿਗਾਹ ਰੱਖਣ ਔਰ ਤੁਹਾਨੂੰ ਕਿਤੇ ਵੀ ਕੋਈ ਸ਼ੱਕੀ ਜਾਂ ਕੁਝ ਸ਼ੱਕ ਪੈਂਦਾ ਤਾਂ ਪੁਲਿਸ ਨੂੰ ਜਾਂ ਕਨਸਰਨ ਪੁਲਿਸ ਸਟੇਸ਼ਨ ਨੂੰ ਇਮੀਡੀਏਟਲੀ ਕਾਲ ਕਰਕੇ